ਤੋਂ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਖਿਲਾਫ ਚਲਾਈ ਜਾ ਰਹੀ ਵਾਰ ਅਗੇਨਸਟ ਡਰੱਗਜ਼ ਮੁਹਿੰਮ ਦੇ ਤਹਿਤ ਜ਼ਿਲ੍ਹਾ ਫਤਿਗੜ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਵਿੰਦਗੜ ਦੇ ਵਿੱਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਇਸ ਆਪਰੇਸ਼ਨ ਦੀ ਅਗਵਾਈ ਐਸਐਸਪੀ ਸ਼ੁਭਮ ਅਕਰਵਾਲ ਨੇ ਕੀਤੀ ਜਦਕਿ ਐਸਪੀ ਰਾਕੇਸ਼ ਯਾਦਵ ਅਤੇ ਟੀਐਸਪੀ ਅਮਲੋ ਗੁਰਦੀਪ ਸਿੰਘ ਨੇ ਪੂਰੇ ਆਪਰੇਸ਼ਨ ਦੀ ਮੋਨਿਟਰਿੰਗ ਕੀਤੀ ਹੈ ਪੁਲਿਸ ਟੀਮ ਨੇ ਸਥਾਨਕ ਐਸਟੀ ਮਾਡਲ ਸਕੂਲ ਦੇ ਨੇੜੇ ਸਥਿਤ ਟੇਹਾ ਬਸਤੀ ਦੇ ਵਿੱਚ ਨਸ਼ਾ ਤਸਕਰ ਦੇ ਘਰਾਂ ਦੀ ਢੂੰਗਾਏ ਦੇ ਨਾਲ ਤਲਾਸ਼ੀ ਲਈ ਤੇ ਇਸ ਮੌਕੇ ਤੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਨਸ਼ੇ ਦੇ ਵਪਾਰ ਦੇ ਖਿਲਾਫ ਕਾਰਵਾਈ ਜਾਰੀ ਹੈ ਤੇ ਅੱਜ ਦੇ ਸਰਚ ਆਪਰੇਸ਼ਨ ਦੇ ਦੌਰਾਨ 11 ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਉਨਾ ਕਿਹਾ ਹੈ ਕਿ ਇਸ ਮੁਹਿੰਮ ਦੇ ਦੌਰਾਨ ਪਿਛਲੇ ਕੁਝ ਮਹੀਨੇ ਦੇ ਵਿੱਚ ਲਗਭਗ 1200 ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਿਆ ਗਿਆ ਹੈ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨਸ਼ਾ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਐਂਡ ਜਿਹੜਾ ਸਾਡਾ ਯੁੱਧ ਨਸ਼ਾ ਬਰਦੂ ਚੱਲ ਰਿਹਾ ਹੈ ਉਹਦੇ ਤਹਿਤ ਫਤੇਗੜ ਸਾਹਿਬ ਪੁਲਿਸ ਵੱਲੋਂ ਪਿਛਲੇ 1 ਮਾਰਚ ਤੋਂ ਲੈ ਕੇ ਹੁਣ ਤੱਕ ਕਾਫੀ ਜਿਹੜੀ ਹੈਗੀ ਇਹਦੇ ਚ ਕਾਮਯਾਬੀਆਂ ਵੀ ਹਾਸਲ ਕੀਤੀ ਗਈ ਹੈ ਸਾਡੇ ਵੱਲੋਂ ਕਰੀਬ 1200 ਜਿਹੜੇ ਹੈਗੇ ਆ 1200 ਇਸ ਤਰੀਕੇ ਦੇ ਜਿਹੜੇ ਕੋਈ ਛੋਟੇ ਵੱਡੇ ਨਸ਼ਾ ਤਸਕਰ ਜਾਂ ਪੈਡਲਰ ਸੀ ਕੇ ਇਲਾਕੇ ਦੇ ਵਿੱਚ ਉਹਨਾਂ ਨੂੰ ਫੜਕੇ ਜੇਲ੍ਹ ਚ ਭੇਜਿਆ ਗਿਆ ਉਸ ਤੋਂ ਇਲਾਵਾ ਕਰੀਬ 800 ਦੇ ਕਰੀਬ ਜਿਹੜੇ ਇਹੋ ਜਿਹੇ ਸਾਡੇ ਜਿਹੜੇ ਵਾਸੀ ਸੀਗੇ ਵਸਨੀਕ ਸੀ ਜਿਹੜੇ ਕਿ ਇਸ ਨਸ਼ੇ ਦੀ ਤੋਲ ਦੇ ਆਦੀ ਸਨ ਜਾਂ ਇਸ ਤੋਂ ਬਿਮਾਰ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਭੇਜ ਕੇ ਯਾਨੀ ਕਿ ਨਸ਼ਾ ਛੁਟਾਊ ਕੇਂਦਰ ਭੇਜ ਕੇ ਉਹਨਾਂ ਦਾ ਇਲਾਜ ਉਹਨਾਂ ਦਾ ਜਿਹੜਾ ਹੈ ਇਲਾਜ ਕਰਵਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੇ ਬੱਚੇ ਜਿਨ੍ਹਾਂ ਦਾ ਇਲਾਜ ਹੋ ਗਿਆ ਕਈਆਂ ਨੂੰ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਨੌਕਰੀ ਵੀ ਇੰਡਸਟਰੀ ਦੇ ਵਿੱਚ ਵੀ ਦਿਲਾਈ ਗਈਆਂ ਤੇ ਉਹਨਾਂ ਨੇ ਆਪ ਵੀ ਕਈਆਂ ਦੇ ਵਿੱਚ ਸੈਲਫ এমਪਲॉयਮੈਂਟ ਲਿੱਤਾ ਕਈਆਂ ਨੇ ਜਿਹਦੇ ਤੇ ਅੱਜ ਦੀ ਜਿਹੜੀ ਹੈ ਕਾਸੂ ਦੀ ਕਾਰਪ ਉਸੇ ਲੜੀ ਦੇ ਵਿੱਚ ਅੱਜ ਹੀ ਆਪਣੀ ਇੱਕ ਸਰਚ ਆਪਰੇਸ਼ਨ ਚੱਲ ਰਿਹਾ ਹੈ ਜਿਹਨੂੰ ਐਸਪੀ ਡੀ ਸਾਹਿਬ ਐਸਪੀ ਹੈੱਡਕੁਆਟਰ ਤੇ ਐਸਪੀ ਪੀਬੀਆਈ ਇਹ ਜ਼ਿਲ੍ਹੇ ਪੱਧਰ ਤੇ ਸਾਡੇ ਐਸਪੀ ਸਾਹਿਬਾਨ ਤੇ ਸਾਰੇ ਡੀਐਸਪੀ ਹਮਲੋ ਡੀਐਸਪੀ ਫਤਿਹਗੜ ਸਾਹਿਬ ਬੱਸੀ ਡੀਐਸਪੀ ਖਮਾਨਾ ਸਾਰੇ ਖਮਾਨੂ ਸਾਰੇ ਜਿਹੜੇ ਡੀਐਸਪੀ ਸਾਹਿਬਾਨ ਇਹਨੂੰ ਸਾਰੇ ਲ ਐਸਐਚਓ ਸਾਹਿਬਾਨ ਵੱਲੋਂ ਚੌਕੀ ਇਨਚਾਰजेस ਵੱਲੋਂ ਹੋਰ ਸੀਆਈਏ ਇਨਚਾਰਜ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਿਆ ਨੇ ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੀ ਹੈਗੀ ਢੇਹਾ ਬਸਤੀ ਜਿਹੜੀ ਹੈਗੀ ਇੱਥੇ ਖੜੇ ਹੋਏ ਆ ਤੇ ਅੱਜ ਸਾਡੀ ਸਾਰੀ ਜਿਹੜੀ ਹੈਗੀ ਤੇ ਕਾਰਵਾਈ ਚੱਲ ਰਹੀ ਹੈ ਹੁਣ ਤੱਕ ਕਰੀਬ 11 ਜਿਹੜੇ ਹੈਗੇ ਆ ਇਸ ਤਰੀਕੇ ਦੇ ਬੰਦੇ ਅਸੀਂ ਰਾਉਂਡ ਅਪ ਕਰ ਚੁੱਕੇ ਆ ਜਿਨ੍ਹਾਂ ਨੂੰ ਸਾਡੀ ਟੀਮ ਜਿਨ੍ਹਾਂ ਨੂੰ ਵੈਰੀਫਾਈ ਕਰ ਰਹੀ ਹੈ ਜਿਨ੍ਹਾਂ ਦੇ ਉਹਨਾਂ ਦੇ ਰਿਕਾਰਡ ਦੇ ਬਾਰੇ ਐਂਟੀਸੀਡੈਂਟਸ ਬਾਰੇ ਤੇ ਉਹ ਫਿਰ ਆ ਕੇ ਆਫਟਰ ਵੈਰੀਫਿਕੇਸ਼ਨ ਜੋ ਵੀ ਬੜਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਅਮਲ ਚ ਲਿਆਂਦੀ ਜਾਊਗੀ ਇਸ ਤੋਂ ਇਲਾਵਾ ਮੈਂ মিডিਆ ਦੇ ਸੱਜਣਾ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਆਨ ਵਾਲੇ ਸਮਾਦੇ ਵਿੱਚ ਜਿਹੜੇ ਡਰੱਗ ਦੇ ਕੰਜ਼ਮਪਸ਼ਨ ਦੇ ਹੌਟ ਸਪots ਆ ਬਿਕੋਸ ਸਾਨੂੰ মিডিਆ ਦੇ ਰਾਹੀਂ ਲੋਕਾਂ ਰਾਹੀਂ ਫੀਡਬੈਕ ਮਿਲਦੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਕੋਈ ਅਬੈਂਡੰਟ ਪਲੇਸਿਸ ਹੁੰਦੇ ਆ ਕੋਈ ਪਾਰਕ ਹੁੰਦੇ ਆ ਕਿਤੇ ਕੋਈ ਰੇਲਵੇ ਸਟੇਸ਼ਨ ਦੇ ਕੋਲ ਇਧਰ ਜਿਹੜੇ ਹੈਗੀਆਂ ਉੱਥੇ ਪ੍ਰੋਪਰ ਲਾਈਟਲਿੰਗ ਨਹੀਂ ਹੁੰਦੀ ਪ੍ਰੋਪਰ ਇਲੈਕਟ੍ਰਿਸਿਟੀ ਨਹੀਂ ਹੁੰਦੀ ਉੱਥੇ ਜਿਹੜੇ ਇਸ ਤਰੀਕੇ ਦੇ ਬੰਦੇ ਉੱਥੇ ਇਕੱਠੇ ਹੋ ਕੇ ਇਸ ਤਰੀਕੇ ਦੀ ਕੁਝ ਐਂਟੀ ਸੋਸ਼ੀਅਲ ਐਕਟੀਵਿਟੀਆਂ ਜਾਂ ਕੁਝ ਡਰੱਗ ਵਗਰਾ ਲੈਣ ਦੇ ਜਿਹੜੇ ਹੈਗੇ ਸਾਡੇ ਕੋਲ ਇ ਤੇ ਸਾਡੀ ਜਿਹੜੀ ਟੀਮ ਹੁਣ ਇਸ ਤੇ ਵੀ ਕੰਮ ਕਰ ਰਹੀ ਹੈ ਤੇ ਕੋਈ ਵੀ ਅਬੈਂਡੰਟ ਪਲੇਸ ਹੈ ਜਾਂ ਕੋਈ ਆਈਸੋਲੇਟਿਡ ਜਗਾ ਹੈ ਗਿਆ ਉੱਥੇ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਪ੍ਰੋਪਰ ਇਨਫਰਾਸਟ੍ਰਕਚਰ ਉੱਥੇ ਆਵੇ ਜਿਵੇਂ ਕਿ ਰੋਡ ਰੋਡ ਕੰਸਟਰਕਸ਼ਨ ਹੋ ਜਾਂ ਕੋਈ ਹੋਰ ਸਿਵਲ ਦਾ ਕੰਮ ਕਰਨਾ ਹੋ ਉਹ ਕੀਤਾ ਜਾਏਗਾ ਇਹਦੇ ਨਾਲ-ਨਾਲ ਸਾਡੀ ਵੀ ਪੁਲਿਸ ਵੱਲੋਂ ਅਸੀਂ ਉੱਥੇ ਜਿਹੜੀ ਹੈ ਗਸ਼ਤ ਵਧਾਵਾਂਗੇ ਆਪਣੇ ਵੱਲੋਂ ਤੇ ਕੈਮਰਿਆਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਕੈਮਰਿਆਂ ਦੀ ਨਿਗਰਾਨੀ ਹੇਠ ਲਾਈਏ ਤਾਂ ਕਿ ਜਿਹੜੇ ਮਾੜੇ ਅਨਸਰ ਹੈ ਇਹਨਾਂ ਦੇ ਮਨ 'ਚ ਡਰ ਪਵੇ ਤੇ ਜਿਹੜੇ ਚੰਗੇ ਬੰਦੇ ਹੈਗੇ ਆ ਉਹਨਾਂ ਦੇ ਮਨ 'ਚ ਇੱਕ ٹرسٹ ਹੋ ਇੱਕ ਕੌਨਫੀਡੈਂਸ ਦੀ ਜਿਹੜੀ ਹੈਗੀ ਭਾਵਨਾ ਹੈ ਤੇ ਬਾਕੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਮੀਡੀਆ ਦੇ ਰਾਹੀਂ ਕਿ ਜੇ ਅਗਰ ਤੁਹਾਨੂੰ ਕਿਸੇ ਵੀ ਤਰੀਕੇ ਦੀ ਡਰੱਗਸ ਨੂੰ ਲੈ ਕੇ ਹੋਰ ਵੀ ਕਿਸੇ ਤਰੀਕੇ ਦੀ ਕੋਈ ਐਂਟੀ ਸੋਸ਼ਲ ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ ਤੇ ਸਰਕਾਰ ਵੱਲੋਂ ਜਾਰੀ ਸੇਫ ਪੰਜਾਬ ਦੀ ਹੈਲਪਲਾਈਨ ਹੋ 112 ਦਾ ਨੰਬਰ ਹੋ ਜਾਂ ਡਾਇਰੈਕਟਲੀ ਵੀ ਤੁਸੀਂ ਕਿਸੇ ਵੀ ਸੀਨੀਅਰ ਆਫੀਸਰ ਐਸ ਐਚ ਓ ਸਾਹਿਬਾਨੇ ਕਿਸੇ ਵੀ ਸਾਡੇ ਮੁਲਾਜ਼ਮ ਨੂੰ ਆ ਕੇ ਇਤਲਾਹ ਦੇ ਸਕਦੇ ਹੋ ਤੁਹਾਡੀ ਜਿਹੜੀ ਇਹ ਜਾਣਕਾਰੀ ਹੈ ਇਹਨੂੰ ਕਨਫਿਡੈਂਸ਼ੀਅਲ ਰੱਖਿਆ ਜਾਏਗਾ ਤੇ ਟਾਈਮ ਬౌੰਡ ਮੈਨਰ ਦੇ ਵਿੱਚ ਇੱਥੇ ਜਿਹੜੀ ਇਹ ਬੰਦੀ ਗਾਣੀ ਕਰਫ ਇਸਤੇ ਕਰੀ ਜਾਊਗਾ